ਕਈ ਵਾਰ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਕਿ ਇਸ ਰਾਜ ਪ੍ਰਬੰਧ ਦੇ ਖਾਸੇ ਨੂੰ ਸਾਨੂੰ ਸਮਝਣਾ ਚਾਹੀਦਾ। ਇਹ ਰਾਜ ਪ੍ਰਬੰਧ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਤੇ, ਅਤਿਆਚਾਰ ਤੇ, ਜ਼ੁਲਮ ਤੇ ਜ਼ਬਰ ਤੇ ਟਿਕਿਆ ਹੋਇਆ। ਉਸੇ ਦੀ ਵੰਨਗੀ ਪਿਛਲੇ ਉਨਾਸੀ ਸਾਲ ਤੋਂ, ਉੱਨੀ ਸੌ ਸੰਤਾਲੀ ਤੋਂ ਦੇਸ਼ ਦੇ ਵਿੱਚ ਦੇਖੀ ਜਾ ਰਹੀ ਹੈ। ਸਾਰਾ ਪ੍ਰਬੰਧ ਭ੍ਰਿਸ਼ਟ ਹੈ। ਕੱਲ ਇੱਕ D I G ਹਰਚਰਨ ਸਿੰਘ ਭੁੱਲਰ, C B I ਵੱਲੋਂ ਫੜਿਆ ਜਾਂਦਾ ਭ੍ਰਿਸ਼ਟਾਚਾਰ ਦੇ ਵਿੱਚ, ਪੰਜ ਲੱਖ ਪੰਜ ਲੱਖ ਰੁਪਈਆ ਲੈਂਦਾ ਰੰਗੇ ਹੱਥੀਂ ਫੜਿਆ ਜਾਂਦਾ ਰਿਸ਼ਵਤ ਕਿਸੇ ਕਬਾੜੀਏ ਤੋਂ, ਆਪਣੇ ਜੋ ਲੋਹੇ ਦਾ ਕੰਮ ਕਰਦਾ ਸੀਗਾ ਗੋਬਿੰਦਗੜ੍ਹ ਮੰਡੀ ਦੇ ਵਿੱਚ, ਉਸ ਤੋਂ ਪੈਸੇ ਲੈਂਦਾ ਜਿਹੜਾ ਉਹ C B I ਨੇ ਦਬੋਚਿਆ ਟਰੈਪ ਲਾ ਕੇ। ਉਸ ਦੀ ਬਹੁਤ ਚਰਚਾ ਵਾ ਮੀਡੀਆ 'ਚ। ਉਹਦੇ ਘਰੋਂ ਪੰਜ ਕਰੋੜ ਰੁਪਈਏ ਫੜੇ ਗਏ ਨਗਦ, ਮਸ਼ੀਨਾਂ ਗਿਣ ਰਹੀਆਂ ਵਾ, ਡੇਢ ਕਰੋੜ ਤੋਂ ਵੱਧ ਸੋਨਾ ਫੜਿਆ ਗਿਆ, ਹੋਰ ਵੀ ਬੜਾ ਕੁਝ ਅਜੇ ਜਾਂਚ ਚੱਲ ਰਹੀ ਹੈ। ਬਹੁਤ ਜ਼ਮੀਨ ਜਾਇਦਾਦ ਹੋਊਗੀ, ਬੜੇ ਫਾਰਮ ਹਾਊਸ ਹੋਣਗੇ। ਉਹ ਰੌਲਾ ਦੋ ਚਾਰ ਦਿਨ ਪਊਗਾ ਮੀਡੀਆ ਦੇ ਵਿੱਚ, ਤੇ ਉਸ ਤੋਂ ਬਾਅਦ ਦਫਨ ਹੋ ਜਾਊਗਾ ਸਾਰਾ ਕੁਝ, ਤੇ ਫਿਰ ਕਿਤੇ ਨਾ ਕਿਤੇ ਜਾ ਕੇ ਸਮਝੌਤੇ ਕਰਕੇ ਤੇ ਜਿਹੜੇ ਆ ਇਹ ਕੇਸ ਖੁਰਦ-ਬੁਰਦ ਕਰਤਾ ਜਾਊਗਾ। ਇਹੀ ਵਾਪਰੂਗਾ। ਇਹ ਪਹਿਲਾਂ ਕਈ ਵਾਰ ਵਾਪਰ ਚੁੱਕਾ। ਇਹ ਤੇ ਇਹ D I G ਬਹੁਤ ਛੋਟਾ, ਇੱਕ ਬਹੁਤ ਛੋਟੀ ਮੱਛੀ ਆ। ਇੱਥੇ ਤੇ ਵੱਡੇ ਵੱਡੇ ਮਗਰਮੱਛ ਜਿਹੜੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਪਿਛਲੇ ਸਮੇਂ 'ਚ। ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ, ਦੋ ਹਜ਼ਾਰ ਦਸ ਗਿਆਰਾਂ ਦੀ ਗੱਲ ਹੈ, ਸਪੈਕਟਰਮ ਘੁਟਾਲਾ ਬਹੁਤ ਮਸ਼ਹੂਰ ਹੋਇਆ ਸੀਗਾ। ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਦਾ ਉਹ ਘਪਲਾ ਸੀ, ਤੇ ਜਿਹਦੇ ਵਿੱਚ ਕੇਂਦਰੀ ਮੰਤਰੀ ਜਿਹੜਾ ਜਿਹੜਾ ਦੂਰ ਸੰਚਾਰ ਮਹਿਕਮੇ ਦਾ ਮੰਤਰੀ ਸੀ, ਉਹ ਫਸਿਆ ਹੋਇਆ ਸੀ। ਉਹ ਤੇ ਪਰਚਾ ਹੋਇਆ, ਗ੍ਰਿਫਤਾਰ ਵੀ ਹੋਇਆ, ਪਰ ਕੁਝ ਨਹੀਂ ਹੋਇਆ। ਉਹ ਵੀ ਖੁਰਦ-ਬੁਰਦ ਹੋ ਗਿਆ ਕੇਸ, ਕੋਈ ਸਾਹਮਣੇ ਨਹੀਂ ਆਇਆ। ਇੱਕ ਨਹੀਂ ਗਾ, ਉਦਾਹਰਨ ਦੇ ਤੌਰ ਤੇ ਇਸ ਤਰ੍ਹਾਂ ਦੇ ਹਜ਼ਾਰਾਂ ਕੇਸ ਹਿੰਦੁਸਤਾਨ ਤੇ ਪੰਜਾਬ 'ਚ ਤੁਹਾਨੂੰ ਮਿਲਣਗੇ, ਜੋ ਪਿਛਲੇ ਸਮੇਂ ਜਿਨ੍ਹਾਂ ਦਾ ਕੁਝ ਨਹੀਂ ਬਣਿਆ, ਨਾ ਇਹਦਾ ਕੁਝ ਬਣਨ ਵਾਲਾ। ਇਹ ਤੋਂ ਇਲਾਵਾ ਜਿਹੜੀ ਗੱਲ ਸਾਨੂੰ ਸਮਝਣ ਵਾਲੀ ਆ, ਉਹ ਇਹੀ ਹੈ ਵੀ ਰਾਜ ਪ੍ਰਬੰਧ ਦੇ ਖਾਸੇ ਨੂੰ ਸਮਝੋ। ਪਿਛਲੇ ਉਨਾਸੀ ਸਾਲ 'ਚ ਹੋਇਆ ਕੀ ਇੱਥੇ? ਇੱਥੇ ਕਰੋੜਾਂ ਦਾ ਨਹੀਂ, ਲੱਖਾਂ ਦਾ ਨਹੀਂ, ਅਰਬਾਂ ਖਰਬਾਂ ਮਿਲੀਅਨ ਦਾ ਜਿਹੜਾ ਵਾ ਭ੍ਰਿਸ਼ਟਾਚਾਰ ਹੋ ਚੁੱਕਾ। ਹਰ ਇੱਕ ਜਿਹੜਾ ਰਾਜਨੇਤਾ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਜਿਹਨੇ ਰਾਜ ਕੀਤਾ, ਰਾਜ ਕਰਦੀ ਸ਼੍ਰੇਣੀ, ਉਹਦੇ ਨਾਲ ਸਾਰੀ ਅਫਸਰਸ਼ਾਹੀ, I S, P C S, I P S, P C S, ਹੋਰ ਜਿਹੜੇ ਆ ਵੱਡੇ ਅਧਿਕਾਰੀ ਆ, ਤੇ ਨਾਲ ਮਾਫੀਆ ਗਰੁੱਪ, ਜਿਹੜਾ ਮਾਫੀਆ ਵਾ, ਸਾਰੇ ਜਿੰਨੇ ਵੀ ਕਾਰੋਬਾਰ ਚੱਲ ਰਹੇ ਆ, ਚਾਹੇ ਉਹ ਖਣਿਜ ਦਾ ਚੱਲ ਰਿਹਾ, ਜਿਹੜੇ ਆਰਥਿਕ ਸੋਮੇ ਕੁਦਰਤੀ ਉਹਨਾਂ ਨੂੰ ਲੁਟਾਉਣ ਦਾ ਚੱਲ ਰਿਹਾ, ਉਹ ਤੋਂ ਇਲਾਵਾ ਜਿੰਨੇ ਵੀ ਸਕੂਲ, ਹਸਪਤਾਲ, ਸੜਕਾਂ, ਪੀਣ ਵਾਲਾ ਪਾਣੀ, ਬਿਜਲੀ, ਕੋਈ ਵੀ ਅਦਾਰਾ, ਹਵਾਈ ਜਹਾਜ਼, ਕੋਈ ਵੀ ਮਹਿਕਮਾ ਲੈ ਲਓ ਤੁਸੀਂ, ਕੋਈ ਵੀ ਅਦਾਰਾ ਲੈ ਲਓ, ਉਹਦੇ ਵਿੱਚ ਇੱਕ ਮਾਫੀਆ ਚੱਲ ਰਿਹਾ। ਤੇਲ, ਖਾਦ, ਆਪਣੇ ਜਿਹੜੇ ਜੋ ਵੀ ਅਨਾਜ, ਉਹਦਾ ਮਾਫੀਆ ਚੱਲ ਰਿਹਾ ਵਾ ਉਹਦਾ, ਤੇ ਕਾਰਪੋਰੇਟ ਵੱਡਾ ਜਿਹੜਾ ਵਪਾਰੀ ਆ, ਧਨਾਢ ਆ ਉਹਦਾ, ਤੇ ਨਾਲ ਪੁਜਾਰੀ। ਗੁਰੂ ਸਾਹਿਬ ਨੇ ਇਹਨੂੰ ਸਵਾ ਪੰਜ ਸੌ ਸਾਲ ਪਹਿਲਾਂ ਕਹਿਤਾ ਸੀ, ਦਰਬਾਰੀ ਅਧਿਕਾਰੀ ਪੁਜਾਰੀਆਂ ਦਾ ਵਪਾਰੀ ਜੜ ਦਰਬਾਰੀਆਂ ਅਧਿਕਾਰੀਆਂ ਪੁਜਾਰੀਆਂ ਵਪਾਰੀਆਂ ਦਾ ਗੱਠਜੋੜ ਸਮਾਜ ਨੂੰ ਲੁੱਟਦਾ, ਇਹੀ ਸਮਾਜ ਦਾ ਵੈਰੀ ਹੈ ਤੇ ਇਹੀ ਰਾਜ ਕਰਦੀ ਸ਼੍ਰੇਣੀ ਆ, ਉਦੋਂ ਵੀ ਸੀ ਤੇ ਅੱਜ ਵੀ ਆ। ਇਹਨਾਂ ਨੇ ਚੁਹੱਤਰ ਪਰਸੈਂਟ ਦੇਸ਼ ਦੇ ਧਨ ਉੱਤੇ ਕਬਜ਼ਾ ਕਰ ਚੁੱਕੇ ਆ, ਨਜਾਇਜ਼ ਤਰੀਕਿਆਂ ਨਾਲ ਲੁੱਟ ਕੇ ਦੇਸ਼ ਨੂੰ ਤਬਾਹ ਕਰ ਚੁੱਕੇ ਆ। ਉਹ ਸਾਰਾ ਹੀ ਉਹਲੇ ਦੇ ਵਿੱਚ ਚੱਲ ਰਿਹਾ। ਇਸ ਤਰ੍ਹਾਂ ਇੱਕ ਮ- ਰੌਲਾ ਪਵਾ ਦਿੰਦੇ ਆ, ਕੰਮ ਖਤਮ। ਕੀ ਜਿਹੜਾ ਪੰਜਾਬ 'ਚ D I G Bhullar ਫੜਿਆ ਵਾ, ਅਸੀਂ ਪਹਿਲਾਂ ਵੀ ਕਈ ਵਾਰ ਮੰਗ ਕੀਤੀ ਹੈ ਵੀਡੀਓ ਦੇ ਵਿੱਚ ਵੀ ਇਹਦੇ ਸਾਰੇ ਦੀ ਇਨਕੁਆਇਰੀ ਕਿਉਂ ਨਹੀਂ ਤੁਸੀਂ ਕਰਾ ਲੈਂਦੇ? ਪਿਛਲੇ ਦੇਸ਼ ਪੱਧਰ ਤੇ ਵੀ ਕਰਾ ਲਓ, ਜਿੰਨੀ ਹਾਕਮ ਜਮਾਤ ਆ, ਇਹ ਚਾਰੇ ਸ਼੍ਰੇਣੀਆਂ ਵਾ। ਇਸੇ ਤਰੀਕੇ ਦੇ ਨਾਲ ਪੰਜਾਬ 'ਚ ਕਰਾ ਲਓ, ਜਿੰਨਿਆਂ ਵੀ ਰਾਜ ਕੀਤਾ ਇੱਥੇ ਹਾਕਮ ਸ਼੍ਰੇਣੀ ਰਹੀ ਆ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਰਹੀ, ਕਾਂਗਰਸ ਨਾਲ, ਅਕਾਲੀਆਂ ਨਾਲ, ਭਾਜਪਾ ਨਾਲ, ਕਿਸੇ ਨਾਲ, ਜਾਂ ਆਮ ਆਦਮੀ ਪਾਰਟੀ, ਝਾੜੂ ਵਾਲੇ ਜਾਂ ਕੋਈ ਹੋਰ ਰਹੇ ਆ। ਇਸੇ ਤਰੀਕੇ ਨਾਲ ਜਿੰਨੀ ਅਫਸਰਸ਼ਾਹੀ ਰਹੀ ਹੈ ਪਿਛਲੇ ਉਨਾਸੀ ਸਾਲ 'ਚ ਪੰਜਾਬ 'ਚ, ਜਿੰਨਾ ਪੁਜਾਰੀ ਵਰਗ ਆ ਤੇ ਜਿੰਨਾ ਕਾਰਪੋਰੇਟ ਜਗਤ ਆ, ਧਨਾਢ ਆ, ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਸਾਰਿਆਂ ਦਾ ਜਿਹੜਾ ਮਾਫੀਆ ਦਾ ਨਾਲ ਇਹਨਾਂ ਦਾ ਮਾਫੀਆ ਜਿਹੜਾ ਜੁੜਿਆ ਹੋਇਆ ਵਾ, ਹਰ ਕਿਸਮ ਦਾ ਮਾਫੀਆ, ਉਹਨਾਂ ਦਾ ਇੱਕ ਜਿਹੜਾ ਵਾ ਉਹਨਾਂ ਦੀ ਇਨਕੁਆਇਰੀ ਕਰਾ ਲਓ, ਤੁਹਾਨੂੰ ਪਤਾ ਲੱਗ ਜੂਗਾ ਕੀ ਹੈ। ਕੋਈ ਇਨਕੁਆਇਰੀ ਨਹੀਂ ਹੋਣੀ, ਕੁਛ ਨਹੀਂ, ਸਾਨੂੰ ਇਹ ਪਤਾ ਕੁਛ ਵੀ ਨਹੀਂ ਹੋਣਾ ਇੱਥੇ। ਹੋਣਾ ਕੀ ਆ? ਹੋਣਾ ਇਹ ਆ ਵੀ ਸਾਰਾ ਕੁਝ ਖੁਰਦ-ਬੁਰਦ ਕਰ ਦਿੱਤਾ ਜਾਣਾ। ਆ ਕਈ ਇੱਥੇ ਤੇ ਜਸਟਿਸ ਕੁਲਦੀਪ ਸਿੰਘ ਦੀ ਕਈ ਸਾਲਾਂ ਤੋਂ, ਦਹਾਕੇ ਤੋਂ ਵੱਧ ਸਮੇਂ ਤੋਂ ਰਿਪੋਰਟ ਪਈ ਹੋਈ ਹੈ ਕਿ ਪੰਜਾਬ ਸਰਕਾਰ ਕੋਲ ਵੀ ਕਿੰਨੇ ਫਾਰਮ ਹਾਊਸ ਬਣ ਗਏ ਚੰਡੀਗੜ੍ਹ ਚ, ਮੁਹਾਲੀ ਚ, ਹੋਰ ਲਾਗੇ ਬੰਨੇ ਪੰਜਾਬ 'ਚ, ਕਿੰਨੀ ਵੱਡੀਆਂ ਜਾਇਦਾਦਾਂ ਬਣ ਗਈਆਂ, ਕਿੰਨੀ ਵੱਡੀ ਪ੍ਰਾਪਰਟੀ ਬਣ ਗਈ, ਜਿੱਥੇ ਕਰੋੜਾਂ ਕਰੋੜਾਂ ਦੇ ਏਕੜ ਆ, ਜਿੱਥੇ ਗਜ਼ਾਂ ਦੇ ਨਾਲ ਜਿਹੜੀ ਆ ਕਰੋੜਾਂ ਜ਼ਮੀਨ ਵਿਕਦੀ ਹੈ। ਕੀ ਉਹਨਾਂ ਦਾ ਕੁਝ ਕੋਈ ਇਨਕੁਆਇਰੀ ਹੋਈ? ਔਰ ਨਸ਼ੇ ਦੇ ਉੱਤੇ, ਡਰੱਗ ਦੇ ਉੱਤੇ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ, ਤੇਰਾਂ ਚੌਦਾਂ ਦੇ ਵਿੱਚ ਇੱਕ ਇਨਕੁਆਇਰੀ ਆਈ ਪਈ ਹੈ ਸ਼ਸ਼ੀਕਾਂਤ ਦੀ ਕਿ ਕਿੰਨੇ ਪੁਲਿਸ ਅਫਸਰਾਂ ਨੇ ਨਸ਼ੇ ਦੇ ਵਿੱਚ ਜਾਂ ਰਾਜਨੇਤਾਵਾਂ ਨੇ ਗੱਠਜੋੜ ਦੇ ਰਾਹੀਂ ਕਿੰਨਾ ਪੈਸਾ ਕਮਾਇਆ ਵਾ ਨਸ਼ਾ ਵੇਚ ਕੇ, ਕੋਈ ਉਹਦੀ ਇਨਕੁਆਇਰੀ ਹੋਈ? ਕੁਛ ਨਹੀਂ ਹੋਣਾ ਹੁਣ ਵੀ। ਅਸੀਂ ਇੱਕ ਹੀ ਮੰਗ ਕਰਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਕਿ ਪੰਜਾਬ ਦੇ ਲੋਕੋ, ਦੇਸ਼ ਦੇ ਲੋਕੋ, ਇਹ ਸਾਰਾ ਵਰਤਾਰਾ ਵੇਖੋ, ਇਹ ਦੁਨੀਆ ਪੱਧਰ ਤੇ ਚੱਲ ਰਿਹਾ। ਅੱਜ ਜੋ ਵਾਤਾਵਰਨ ਤਬਾਹ ਹੋ ਰਿਹਾ, ਜਿਸ ਤਰੀਕੇ ਨਾਲ ਸਾਰਾ ਜਿਹੜਾ ਵਾ ਲੁੱਟ ਖਸੁੱਟ ਹੋ ਰਹੀ ਹੈ ਪਾਣੀਆਂ ਦੀ, ਖਣਿਜ ਪਦਾਰਥਾਂ ਦੀ, ਤੁਹਾਡੀ ਖੇਤੀ ਦੀ, ਖੇਤੀ ਵਸਤਾਂ ਦੀ, ਤੁਹਾਡੀ ਜਿਹੜੇ ਖੇਤੀ ਸੈਕਟਰ ਉਹਨੂੰ ਤਬਾਹ ਕਰਕੇ ਕਾਰਪੋਰੇਟ ਦੇ ਹਵਾਲੇ ਕਰਨ ਦੀ ਗੱਲ ਹੈ, ਜਾਂ ਜਿੰਨੇ ਵੀ ਹੋਰ ਸਾਰਾ ਕੁਝ ਚੱਲ ਰਿਹਾ ਇੱਥੇ, ਤੁਹਾਡੀਆਂ ਤੁਹਾਡੀਆਂ ਖੇਤੀ ਮੰਡੀ ਖੋਹਣੀ ਆ, ਤੁਹਾਡੇ ਜਨਤਕ ਅਦਾਰੇ ਸਾਰੇ ਪ੍ਰਾਈਵੇਟ ਹੱਥਾਂ 'ਚ ਦੇਣੇ ਆ, ਬਿਜਲੀ ਦਾ ਜਿਸ ਤਰ੍ਹਾਂ ਭੋਗ ਪਾਉਣ ਵਾਸਤੇ ਦੋ ਹਜ਼ਾਰ ਪੱਚੀ ਜਿਹੜਾ ਲੈ ਕੇ ਆ ਰਿਹਾ ਸੋਧ ਬਿੱਲ, ਹੋਰ ਸਾਰਾ ਜਿਹੜਾ ਵਾ ਜੋ ਵੀ ਵਰਤਾਰਾ ਵਰਤ ਰਿਹਾ, ਉਹ ਸਾਰਾ ਹੀ ਭ੍ਰਿਸ਼ਟਾਚਾਰ ਦੇ ਨਾਲ ਜੁੜਿਆ ਤੇ ਭ੍ਰਿਸ਼ਟਾਚਾਰ ਤੇ ਟਿਕਿਆ ਹੋਇਆ ਵਾ। ਇਹ ਤੇ ਤੁਸੀਂ ਇਹ ਦੇਖੋ ਵੀ ਜਿਹੜੇ ਉੱਪਰਲੇ ਆ, ਜਿਹੜੇ ਜਿਹੜੀ ਰਾਜ ਕਰਦੀ ਸ਼੍ਰੇਣੀ ਆ, ਚਾਹੇ ਪੰਜਾਬ 'ਚ ਹੈ, ਚਾਹੇ ਉਹ ਕੇਂਦਰ 'ਚ ਹੈ, ਚਾਹੇ ਕਿਸੇ ਸੂਬੇ 'ਚ ਹੈ, ਉਹ ਵੀ ਬਰੋਕਰ ਦਾ ਕੰਮ ਕਰ ਰਹੇ ਜਿਹੜੇ ਉਹਨਾਂ ਦੇ ਉੱਤੇ ਪ੍ਰਭੂ ਬੈਠੇ ਆ, ਜਾਂ ਵੱਡੇ ਜਿਹੜੇ ਰਾਜ ਚਲਾਉਣ ਵਾਲੇ ਬੈਠੀ, ਜਿਹੜੀ ਡੀਪ ਸਟੇਟ ਬੈਠੀ ਹੋਈ ਹੈ, ਜਾਂ ਜਿਹੜੀ ਜਿਹੜਾ ਆਪਣਾ ਕਾਰਪੋਰੇਟ ਜਗਤ ਹੈ, ਜਾਂ ਹੋਰ ਹੈ ਜਿਹੜੇ ਜਿਹੜੇ ਕੰਟਰੋਲ ਕਰ ਰਹੇ ਸਾਰੇ ਸਰਕਾਰਾਂ ਨੂੰ, ਉਹਨਾਂ ਦੇ ਉਹ ਬਰੋਕਰ ਦਾ ਕੰਮ ਕਰ ਰਹੇ ਆ, ਚੜਾਵੇ ਚੜਾ ਰਹੇ ਆ ਜਾਂ ਲੈ ਰਹੇ ਆ। ਇਸੇ ਤਰ੍ਹਾਂ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹੱਥ ਪੂਰ ਰਹੇ ਆ। ਇਸੇ ਤਰ੍ਹਾਂ ਹੀ ਥੱਲੇ ਲੈਵਲ ਤੇ ਜਿਹੜਾ ਵਾ ਅਫਸਰਸ਼ਾਹੀ ਆ, ਜਿਹੜੇ ਰਾਜਨੇਤਾ ਥੱਲੜੇ ਆ, ਉਸ ਤੋਂ ਥੱਲੇ ਥੱਲੇ ਤੱਕ ਥੱਲੇ ਤੱਕ ਥੱਲੇ ਤੱਕ ਤੁਸੀਂ ਚੱਲ ਜਾਓ, ਥੱਲੜੇ ਲੈਵਲ ਤੇ ਪੀਐਨ ਤੱਕ ਚੱਲ ਜਾਓ, ਮੁਨਸ਼ੀ ਤੱਕ ਚੱਲ ਜਾਓ, ਆਪਣਾ ਪਟਵਾਰੀ ਤੱਕ ਚੱਲ ਜਾਓ, ਇਹ ਸਾਰਾ ਹੀ ਥੱਲੇ ਬਰੋਕਰ ਦਾ ਕੰਮ ਚੱਲ ਰਿਹਾ। ਥੱਲੇ ਉੱਪਰ ਤੋਂ ਲੈ ਕੇ ਥੱਲੇ ਤੱਕ ਬਰੋਕਰ ਆ ਜਿਹੜੇ, ਉਹੀ ਲਿਆ ਲਿਆ ਕੇ ਫੜ ਕੇ ਇਹਨਾਂ ਨੂੰ ਮੁਰਗੀਆਂ ਦਿੰਦੇ ਆ ਤੇ ਗਾਂਹ ਜਿਹੜਾ ਵੇ ਉੱਪਰ ਤੱਕ ਚੜ੍ਹਦੇ ਆ। ਤੇ ਹਰ ਇੱਕ ਜਿਹੜੀ ਨਿੱਕੀ ਤੋਂ ਨਿੱਕੀ ਘਟਨਾ ਵੀ ਵਾਪਰਦੀ ਆ ਉੱਪਰ ਤੱਕ ਆ। ਹੁਣ ਡੀਜੀ ਡੀਆਈ ਜਿਹੜਾ ਭੁੱਲਰ ਫੜਿਆ, ਜਿਹੜਾ ਇੰਨੇ ਇੰਨੇ ਸਾਲਾਂ ਦਾ ਕਰ ਕਰ ਰਿਹਾ ਮੰਨ ਲਓ, ਜਾਂ ਬਾਕੀ ਜਿੰਨੀ ਵੀ ਅਫਸਰਸ਼ਾਹੀ ਆਈ ਪੀਸੀਐਸ ਪੰਜਾਬ ਦੇ ਵਿੱਚ ਜਿੰਨੀ ਹੈਗੀ ਹੈ, ਸਾਰੀ ਉਹ ਕੰਮ ਕਰ ਰਹੀ, ਸਾਰੇ ਦਫ਼ਤਰਾਂ 'ਚ ਇਹੀ ਕੰਮ ਕਰ ਰਿਹਾ। ਕਿਹੜਾ ਉਹਨਾਂ ਦੁੱਧ ਧੋਤਾ ਵਾ, ਕਿਹੜਾ ਉਹਨਾਂ ਦੁੱਧ ਧੋਤਾ? ਸਾਰੇ ਇਹੀ ਕੰਮ ਇਹ ਕਰ ਰਹੇ ਆ ਤੇ ਉੱਪਰ ਤੱਕ ਚੜਾਵੇ ਚੜ੍ਹ ਰਹੇ ਆ, ਉੱਪਰ ਤੱਕ ਇਹ ਬਰੋਕਰ ਦਾ ਕੰਮ ਕਰ ਰਿਹਾ, ਉੱਪਰ ਤੱਕ ਜਿਹੜੇ ਆ ਪੈਸੇ ਇਹਨਾਂ ਦੇ ਜਾ ਰਹੇ। ਇਹ ਸਾਰੇ ਦਾ ਕੀ ਕੋਈ ਇਨਕੁਆਇਰੀ ਕਰਾਊਗਾ? ਕੀ ਇਹ ਤੋਂ ਤੁਹਾਨੂੰ ਇਨਸਾਫ ਮਿਲ ਜੂ ਲੋਕੋ? ਨਹੀਂ ਮਿਲੂਗਾ। ਇਸ ਕਰਕੇ ਅਸੀਂ ਲੋਕਾਂ ਨੂੰ, ਇਹ ਜਿਹੜੇ ਪੰਜਾਬ ਦੇ ਲੋਕ ਆ, ਤਿੰਨ ਕਰੋੜ ਦੀ ਆਬਾਦੀ ਹੈ, ਜਿਹੜਾ ਸਾਢੇ ਚਾਰ ਸੌ ਕਰੋੜ ਰੁਪਈਆ ਰੋਜ਼ ਦਾ ਟੈਕਸ ਦੇ ਰਹੇ ਆ, ਉਹਨਾਂ ਦੀ ਟੈਕਸ ਦੀ ਜਿਹੜੀ ਆ ਦੁਰਵਰਤੋਂ ਕਰਕੇ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਹੋਰ ਇਹਨਾਂ ਦੇ ਹਿੱਤ ਪੂਰੇ ਜਾ ਰਹੇ ਆ, ਭੱਤੇ ਦਿੱਤੇ ਜਾ ਰਹੇ ਆ, ਤੇ ਤੇ ਨਾਲ ਹੀ ਦੋ ਨੰਬਰ 'ਚ ਲੋਕਾਂ ਨੂੰ ਲੁੱਟ ਰਹੇ ਆ ਬੁਰੀ ਤਰ੍ਹਾਂ। ਇਹਨਾਂ ਵਾਸਤੇ ਲੋਕੋ ਪਛਾਣ ਜੋ ਸਾਰਾ ਕੁਝ। ਤੁਸੀਂ ਤੁਸੀਂ ਹੀ ਜਦੋਂ ਇਹਨਾਂ ਦੀ ਇਨਕੁਆਇਰੀ ਸ਼ੁਰੂ ਕਰੋਗੇ, ਜਦੋਂ ਤੁਸੀਂ ਹੀ ਜਥੇਬੰਦ ਹੋ ਕੇ ਮੈਦਾਨ 'ਚ ਆਓਗੇ, ਤੁਸੀਂ ਚੇਤਨ ਹੋਵੋਗੇ, ਇਹਨਾਂ ਮਸਲਿਆਂ ਦਾ ਹੱਲ ਹੋਊਗਾ। ਓਨਾ ਚਿਰ ਕੋਈ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੋਣਾ। ਇਹ ਤੁਹਾਡਾ ਸਾਰਾ ਕੁਝ ਤਬਾਹ ਕਰ ਦੇਣਗੇ, ਆਉਣ ਵਾਲੇ ਸਮੇਂ ਸਭ ਕੁਝ ਕਰ ਦੇਣਗੇ। ਜਿਹੜੇ ਸਾਰਿਆਂ ਲੋਕਾਂ ਨੂੰ ਅਸੀਂ ਸੁਹਿਰਦ ਲੋਕਾਂ ਨੂੰ ਪੇਸ਼ ਪੇਸ਼ ਕਰਦੇ ਹਾਂ, ਤੇ ਨਾਲ ਹੀ ਜਿਹੜੇ ਕੁਝ ਲੋਕ ਇਹ ਸੋਚਦੇ ਆ ਵੀ ਅਫਸਰਸ਼ਾਹੀ ਦੇ ਨਾਲ ਲੈ ਕੇ ਨਾਲ ਲੈ ਕੇ ਹੀ ਅਸੀਂ ਕੋਈ ਮਸਲੇ ਹੱਲ ਕਰ ਲਾਂਗੇ ਜਾਂ ਬਾਕੀ, ਉਹ ਵੀ ਇਹ ਸਾਰੀਆਂ ਚੀਜ਼ਾਂ ਬੜੀਆਂ ਸਾਫ਼ ਦਿਸ ਰਹੀਆਂ ਵਾ। ਇਸ ਕਰਕੇ ਸਾਨੂੰ ਬਹੁਤ ਵੱਡੀ ਜਿਹੜੀ ਆ ਲੜਾਈ, ਯੁੱਧ ਜਿਹੜਾ ਵਾ, ਜਥੇਬੰਦ ਤੌਰ ਤੇ ਇਸ ਸਾਰੇ ਪ੍ਰਬੰਧ ਦੇ ਖਿਲਾਫ ਹੀ ਵਿੱਢਣਾ ਪੈਣਾ ਵਾ, ਹੋਰ ਕੋਈ ਚਾਰਾ ਨਹੀਂ। ਸਾਰਾ ਇਹ ਪ੍ਰਬੰਧ ਭ੍ਰਿਸ਼ਟ ਆ, ਇੱਥੇ ਇਹੋ ਕੁਝ ਹੋਣਾ। ਇੱਕ ਨਿੱਕੀ ਮੋਟੀ ਮਛਲੀ ਫੜ ਕੇ ਕੁਝ ਨਹੀਂ ਹੋਣ ਲੱਗਾ। ਇਹ ਸਾਰੇ ਇਸ ਮਾਮ 'ਚ ਨੰਗੇ ਆ। ਇਸ ਕਰਕੇ ਸਾਰਾ ਕੁਝ ਤੁਹਾਡਾ ਤਬਾਹ ਕੀਤਾ ਜਾ ਰਿਹਾ। ਤੁਹਾਡੀ ਜਿਹੜੀ ਜ਼ਿੰਦਗੀ ਆ, ਤੁਹਾਡੀ ਹੋਂਦ ਮਿਟਣ ਵਾਲੇ ਬੰਨੇ ਨੂੰ ਜਾ ਰਹੀ ਆ। ਤੇ ਆਓ ਤਗੜੇ ਹੋ ਕੇ ਆਪਾਂ ਆਪਣਾ ਜਿਹੜਾ ਜਥੇਬੰਦ ਜਥੇਬੰਦਕ ਜਿਹੜਾ ਵਾ ਇੱਕ ਤਾਕਤ ਬਣਾ ਕੇ ਸਾਰੇ ਵਰਗ ਜਿਹੜੇ ਲੁੱਟੇ ਪੁੱਟੇ ਜਾ ਰਹੇ ਆ, ਉੱਠ ਕੇ ਮੈਦਾਨ ਚ ਆਈਏ, ਹੋਰ ਕੋਈ ਚਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।